ਮੈਂ ਹਾਂ ਮਿੱਕੀ ਜੈਕਰ। ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਇੱਕ ਮਾਸੂਮ ਬੱਚੇ ਦੀ ਟੁੱਟੀ ਹੋਈ ਬਾਂਹ ਦਾ ਇਲਾਜ ਕਰਾਉਣ ਦੇ ਲਈ ਪਰਿਵਾਰ ਜਾਂਦਾ ਹੈ, ਪਰ ਪਤਾ ਲੱਗਦਾ ਹੈ ਕਿ ਗਲਤ ਟੀਕਾ ਲਗਾਉਣ ਤੋਂ ਬਾਅਦ ਉਹਨਾਂ ਦਾ ਬੱਚਾ ਨੀਲਾ ਪੈ ਜਾਂਦਾ ਹੈ ਤੇ ਥੋੜੀ ਹੀ ਦੇਰ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਜੀ ਹਾਂ, ਇਹ ਵੱਡੇ ਇਲਜ਼ਾਮ ਪਰਿਵਾਰਕ ਮੈਂਬਰਾਂ ਦੇ ਵੱਲੋਂ ਡਾਕਟਰ ਦੇ ਉੱਤੇ ਲਗਾਏ ਗਏ ਨੇ। ਦਰਅਸਲ ਉਹਨਾਂ ਦਾ ਬੱਚਾ ਖੇਡਦੇ ਹੋਏ ਡਿੱਗ ਜਾਂਦਾ ਹੈ, ਬਾਂਹ ਉਸ ਦੀ ਟੁੱਟ ਜਾਂਦੀ ਹੈ ਤੇ ਉਸ ਦਾ ਇਲਾਜ ਕਰਨ ਦੇ ਲਈ ਉਹ ਦੇਵੀਗੜ੍ਹ ਦੇ ਇੱਕ ਹਸਪਤਾਲ ਦੇ ਵਿੱਚ ਜਾਂਦੇ ਨੇ। ਹੱਡੀਆਂ ਦਾ ਡਾਕਟਰ ਹੁੰਦਾ ਹੈ ਤੇ ਉਸ ਦੇ ਵੱਲੋਂ ਕੋਈ ਟੀਕਾ ਲਗਾਇਆ ਜਾਂਦਾ ਹੈ। ਪਰਿਵਾਰ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ, ਟੀਕਾ ਲਗਾਉਣ ਤੇ ਬਾਅਦ ਬੱਚਾ ਜਿਹੜਾ ਹੈ ਉਹ ਨੀਲਾ ਪੈ ਜਾਂਦਾ ਹੈ ਤੇ ਜਿਸ ਤੋਂ ਬਾਅਦ ਉਹ ਡਾਕਟਰ ਆਪ ਘਬਰਾ ਜਾਂਦਾ ਹੈ, ਆਪ ਆਪਣੀ ਗੱਡੀ ਦੇ ਵਿੱਚ ਪਰਿਵਾਰ ਸਮੇਤ ਉਸ ਬੱਚੇ ਨੂੰ ਦੂਸਰੇ ਹਸਪਤਾਲ ਦੇ ਵਿੱਚ ਲੈ ਕੇ ਜਾਂਦਾ ਹੈ ਤੇ ਜਦੋਂ ਦੂਸਰੇ ਹਸਪਤਾਲ ਦੇ ਵੱਲੋਂ ਬੱਚੇ ਨੂੰ ਮ੍ਰਿਤਕ ਕਰਾਰ ਦਿੱਤਾ ਜਾਂਦਾ ਹੈ ਤਾਂ ਡਾਕਟਰ ਉੱਥੋਂ ਫਰਾਰ ਹੋ ਜਾਂਦਾ ਹੈ, ਪਰਿਵਾਰ ਅਤੇ ਮ੍ਰਿਤਕ ਬੱਚੇ ਨੂੰ ਛੱਡ ਕੇ। ਬੇਹੱਦ ਵੱਡੇ ਇਲਜ਼ਾਮ ਨੇ ਕਿ ਆਖਰਕਾਰ ਇੱਕ ਡਾਕਟਰ ਦੇ ਵੱਲੋਂ ਹੀ ਕਿੰਜ ਬੱਚੇ ਨੂੰ ਛੱਡ ਕੇ ਫਰਾਰ ਹੋ ਗਿਆ ਹੈ, ਇੰਨਾ ਘਿਨਾਉਣਾ ਕੰਮ ਕੀਤਾ ਹੈ। ਮਾਸੂਮ ਬੱਚਾ ਸੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਇਹ ਹੈਰਾਨ ਕਰ ਦੇਣ ਵਾਲੀ ਵਾਰਦਾਤ ਸਾਹਮਣੇ ਆਈ ਹੈ। ਦਰਅਸਲ ਇਹ ਸਾਰਾ ਮਾਮਲਾ ਜਿਹੜਾ ਹੈ ਉਹ ਪਟਿਆਲਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਦੱਸਿਆ ਜਾਂਦਾ ਹੈ ਕਿ ਇੱਕ ਬੱਚਾ ਜਿਹੜਾ ਹੈ ਖੇਡਦੇ ਹੋਏ ਡਿੱਗ ਜਾਂਦਾ ਹੈ, ਉਸ ਦੀ ਬਾਂਹ ਟੁੱਟ ਜਾਂਦੀ ਹੈ ਤੇ ਬਹਾਦਰੀ ਡਾਕਟਰ ਕੋਲ ਲੈ ਕੇ ਜਾਇਆ ਜਾਂਦਾ ਹੈ। ਦੇਵੀਗੜ੍ਹ ਰੋਡ ਉੱਤੇ ਗੁਰਮਤ ਹਸਪਤਾਲ ਹੈ, ਜਿੱਥੇ ਇਲਾਜ ਦੌਰਾਨ ਬੱਚੇ ਨੂੰ ਗਲਤ ਟੀਕਾ ਲਗਾਉਣ ਤੋਂ ਬਾਅਦ ਜਿਹੜਾ ਬੱਚਾ ਹੈ ਨੀਲਾ ਪੈ ਜਾਂਦਾ ਹੈ, ਉਸ ਦੀ ਮੌਤ ਹੋ ਜਾਂਦੀ ਹੈ ਤੇ ਡਾਕਟਰ ਆਪਣੀ ਗੱਡੀ ਦੇ ਵਿੱਚ ਬੱਚੇ ਨੂੰ ਖੁਦ ਲੈ ਕੇ ਇੱਕ ਹੋਰ ਅਮਰ ਹਸਪੀਟਲ ਛੱਡ ਕੇ ਆਪ ਫਰਾਰ ਹੋ ਜਾਂਦਾ ਹੈ। ਜਿੱਥੇ ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਦਾ ਹੁਣ ਰੋ ਰੋ ਕੇ ਬੁਰਾ ਹਾਲ ਹੈ, ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਤੇ ਕੜੀ ਤੋਂ ਕੜੀ ਸਜ਼ਾ ਦੇਣ ਦੀ ਜਿਹੜੀ ਹੈ ਉਹ ਕਿਸ ਤਰੀਕੇ ਦੇ ਨਾਲ ਪਰਿਵਾਰਕ ਮੈਂਬਰਾਂ ਦੇ ਵੱਲੋਂ ਰੋ ਰੋ ਕੇ ਇਹ ਗੁਹਾਰ ਲਗਾਈ ਜਾ ਰਹੀ ਹੈ। ਬੱਚੇ ਦੀਆਂ ਤਸਵੀਰਾਂ ਦੇਖ ਸਕਦੇ ਹੋ, ਬੇਹੱਦ ਮਾਸੂਮ ਬੱਚਾ ਸੀ ਜਿਸ ਦੀ ਡਿੱਗਣ ਤੋਂ ਬਾਅਦ ਬਾਂਹ ਟੁੱਟ ਜਾਂਦੀ ਹੈ, ਪਰ ਟੀਕਾ ਅਜਿਹਾ ਲੱਗ ਜਾਂਦਾ ਹੈ ਕਿ ਬੱਚੇ ਦੀ ਮੌਤ ਹੋ ਜਾਂਦੀ ਹੈ।
ਬੱਚੇ ਦੀ ਡੈਥ ਹੋਈ ਹੈ, ਉਹ ਕੀ ਮਸਲਾ ਜੀ ਉਹ?
ਇਹ ਜੋੜੀਆਂ ਸੜਕਾਂ ਤੇ ਗੁਰਮਨ ਹਸਪੀਟਲ ਹੈ, ਉੱਥੋਂ ਇੱਕ ਸਾਨੂੰ ਪਤਾ ਲੱਗਿਆ ਕਿ ਛੋਟੇ ਬੱਚੇ ਦੀ ਮੌਤ ਹੋਈ ਹੈ ਤੇ ਜੋ ਉਹਦੇ ਪੇਰੈਂਟਸ ਸਾਨੂੰ ਸਟੇਟਮੈਂਟ ਲਿਖਾਉਣਗੇ, ਕਾਨੂੰਨ ਅਨੁਸਾਰ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇਗੀ।
ਡਾਕਟਰ ਦਾ ਕੀ ਨਾਮ ਸੀ?
ਇਹ ਪਤਾ ਲੱਗਾ ਕਿ ਡਾਕਟਰ ਨਵਜੋਤ ਹੈ।
ਹਸਪੀਟਲ ਦਾ ਕੀ ਨਾਮ ਹੈ ਜੀ?
ਗੁਰਮਨ।
ਗੁਰਮੁਖ ਹਸਪਤਾਲ।
ਗੁਰਮਨ ਹਸਪੀਟਲ ਦਾ।